ਕੁਝ ਲੋਕ ਜਨਮ ਤੋਂ ਹੀ ਕਲਾ ਨੂੰ ਪ੍ਰਾਪਤ ਕਰਦੇ ਹਨ। ਸਿਰਫ ਪੰਜ ਸਾਲਾਂ ਦੀ ਇੱਕ ਲੜਕੀ ਜੋ ਕਿ Moga ਜ਼ਿਲ੍ਹੇ ਦੇ ਭਿੰਡਰ ਕਲਾਂ ਪਿੰਡ ਵਿੱਚ ਰਹਿੰਦੇ ਇੱਕ ਮਜ਼ਦੂਰ ਪਰਿਵਾਰ ਨਾਲ ਸੰਬੰਧ ਰੱਖਦੀ ਹੈ, ਜਿਸ ਤੇ ਇਸ ਸਮੇਂ ਸੋਸ਼ਲ ਮੀਡੀਆ ਦਾ ਬਹੁਤ ਜ਼ਿਆਦਾ ਦਬਦਬਾ ਸੀ, ਪਰ ਉਸ ਦੇ ਬਹੁਤ ਸਾਰੇ ਵੀਡੀਓ ਪਾਉਂਦੇ ਹੋਏ ਲੱਖਾਂ ਲੋਕ ਇਸ ਨੂੰ ਵੇਖ ਕੇ ਪਾਗਲ ਹੋ ਰਹੇ ਨੇ। ਅੱਜ S M Z News ਦੀ ਟੀਮ ਨੇ ਉਸ ਨੂਰਪ੍ਰੀਤ ਕੌਰ ਨਾਲ ਗੱਲਬਾਤ ਕੀਤੀ ਜੋ ਇੱਕ ਲੜਕੀ ਹੈ ਅਤੇ ਉਸ ਦੇ ਸਾਥੀਆਂ ਨੇ ਸਾਰੀ ਜਾਣਕਾਰੀ ਸਾਂਝੀ ਕੀਤੀ। Noor ਦਾ ਪਿਤਾ ਮਜ਼ਦੂਰੀ ਦਾ ਕੰਮ ਕਰਦਾ ਹੈ ਅਤੇ ਉਹ ਦੋ ਭੈਣਾਂ ਹਨ। ਜਾਣਕਾਰੀ ਦਿੰਦੇ ਹੋਏ ਨੂਰਪ੍ਰੀਤ ਦੀ ਟੀਮ ਦੇ ਮੈਂਬਰਾਂ ਨੇ ਦੱਸਿਆ ਕਿ ਇਹ ਦੋਵੇਂ ਲੜਕੀਆਂ ਮੇਰੀਆਂ ਭਤੀਜੀਆਂ ਜਾਪਦੀਆਂ ਹਨ। ਮੈਂ ਪਿੰਡ ਵਿੱਚ ਕਰਿਆਨਾ ਦੀ ਦੁਕਾਨ ਚਲਾਉਂਦਾ ਹਾਂ। ਮੈਂ ਪਲੱਸ ਟੂ ਪਾਸ ਕੀਤਾ ਹੈ ਅਤੇ ਆਪਣੇ ਹੀ ਪਿੰਡ ਵਿੱਚ ਇੱਕ ਕਰਿਆਨੇ ਦੀ ਦੁਕਾਨ ਖੋਲ੍ਹੀ ਅਤੇ ਸਮੇਂ ਦੇ ਚੱਲਦੇ ਅੱਜ ਕੱਲ੍ਹ ਦੇ ਬੱਚਿਆਂ ਨਾਲ ਉਹਨਾਂ ਦੇ ਨਾਲ Tik Tok ਦੀ ਵੀਡੀਓ ਬਣਾਉਣਾ ਸ਼ੁਰੂ ਕੀਤਾ ਹੈ ਅਤੇ ਅੱਜ ਇਹਨਾਂ ਲੜਕੀਆਂ ਦੇ ਕਾਰਨ ਬਹੁਤ ਸਾਰੀ ਵੀਡੀਓ ਵਾਇਰਲ ਹੋ ਰਹੀਆਂ ਹਨ ਅਤੇ ਸਾਡੇ ਕੋਲ ਇਸੇ ਤਰ੍ਹਾਂ ਦੇ ਮਜ਼ੇ ਨਾਲ ਭਰੀਆਂ Tik Tok ਵੀਡੀਓ ਜਾਰੀ ਰਹਿਣਗੀਆਂ। ਤੇ ਆਓ ਤੁਹਾਨੂੰ ਮਿਲਵਾਉਂਦੇ ਹਾਂ ਬੇਬੀ ਨੂਰਪ੍ਰੀਤ ਅਤੇ ਉਸਦੇ ਸਾਥੀ ਅਤੇ ਉਹਨਾਂ ਦੇ ਕੁਝ ਲਾਈਵ Tik Tok ਦੇ ਨਾਲ।
ਮੇਰੀ ਸੁਣਦਾ ਗੱਲ, ਉੱਥੇ ਜਾ ਕੇ ਭਕਾਈ ਨਾ ਮਾਰਨ ਲੱਗ ਜੀ।
ਨਹੀਂ ਮਾਰਦਾ।
ਹੋਰ ਜਸਨੇ ਕਿਵੇਂ ਤਾਇਆ ਤੇਰਾ ਠੀਕ ਆ?
ਪਹਿਲਾਂ ਖੰਘ ਲੱਗੀ ਸੀ, ਉਹ ਤਾਂ ਹੌਲੀ ਹੌਲੀ ਰੁਕ ਗਈ ਆ, ਬਸ ਹੁਣ ਸਾਹ ਔਖੇ ਔਖੇ ਤੇ ਲੈਂਦਾ। ਕੋਈ ਨਾ ਭੈਣੇ, ਜੇ ਖੰਘ ਰੁਕ ਗਈ ਆ ਫਿਰ ਹੌਲੀ ਹੌਲੀ ਸਾਹ ਵੀ ਰੁਕ ਜਾਣਗੇ। ਮੈਨੂੰ ਤਾਂ ਬਾਪੂ ਦਾ ਬਾਹਲਾ ਡਰ ਲੱਗ ਜਾਂਦਾ, ਮੈਂ ਕੀ ਕਹੂੰਗਾ।
ਉਹ ਹਾਂ ਨੂਰਾ, ਤੁਹਾਡਾ ਰਿਜ਼ਲਟ ਦਾ ਕੀ ਬਣਿਆ?
ਯਾਰ ਡਾਕਟਰ ਦਾ ਮੁੰਡਾ ਫੇਲ ਹੋ ਗਿਆ।
ਉਹ ਤਾਂ ਠੀਕ ਆ, ਤੇਰੇ ਰਿਜ਼ਲਟ ਦਾ ਕੀ ਬਣਿਆ?
ਬਾਪੂ ਯਾਰ ਸਰਪੰਚ ਦੀ ਕੁੜੀ ਵੀ ਫੇਲ ਹੋ ਗਈ।
ਉਹ ਸਾਲਿਆ ਸਰਪੰਚ ਦਿਆ, ਤੂੰ ਆਪਦਾ ਦੱਸ ਤੇਰਾ ਕੀ ਬਣਿਆ?
ਤੂੰ ਕਹਿੰਦਾ ਦਿਲ ਲੱਗਾ, ਤੇਰੇ ਵਾਲਾ ਵੀ ਫੇਲ ਹੋ ਗਿਆ। ਵੇ ਮੋਟਿਆ ਜਾ।
ਹਾਂ, ਕੀ ਗੱਲ ਆ?
ਤੇ ਤੇਰੇ ਕੋਲ ਬਲਬ ਹੈਗਾ? ਬਲਬ?
ਹਾਂ ਹੈਗਾ ਵਾ, ਕੀ ਕਰਨਾ ਵਾ?
ਆਪਦੇ ਪਿਓ ਨੂੰ ਕਿਤੇ ਜਗਾ ਵੀ ਲਿਆ ਕਰ, ਮੈਂ ਖੰਡ ਮੰਗੀ ਸੀ, ਤੂੰ ਆਟਾ ਪਾਤਾ।
ਫੋਟੋਗ੍ਰਾਫੀ ਦਾ ਤੇ ਉੱਥੋਂ ਹੀ ਇਹ ਸ਼ੌਂਕ ਥੋੜ੍ਹਾ ਅੱਗੇ ਜਿੱਦਾਂ ਜਿੱਦਾਂ ਵੱਡੇ ਹੁੰਦੇ ਗਏ, ਆਉਂਦੇ ਗਏ, ਅਤੇ ਉਹ ਤੋਂ ਬਾਅਦ ਇੱਕ ਇਹ ਪਲੇਟਫਾਰਮ ਮਿਲਿਆ Tik Tok, ਅਤੇ ਉਹਦੇ 'ਤੇ ਵੀਡੀਓ ਬਣਾਉਣੀਆਂ ਸ਼ੁਰੂ ਕੀਤੀਆਂ, ਬਟ ਉਹ ਵਾਇਰਲ ਨਹੀਂ ਹੁੰਦੀਆਂ ਸੀਗੀਆਂ। ਉਸ ਤੋਂ ਬਾਅਦ ਮੈਂ ਦੇਖਿਆ ਵੀ ਕੁਝ ਐਡੀਟਿੰਗ ਵਾਲੀਆਂ ਵੀਡੀਓ ਆ ਜਿਹੜੀਆਂ Tik Tok 'ਤੇ ਕਾਫੀ ਵਾਇਰਲ ਹੁੰਦੀਆਂ, ਅਤੇ ਮੈਂ ਸਟਾਰਟ ਕੀਤਾ ਉਹ ਬਣਾਉਣੀਆਂ, ਅਤੇ ਸ਼ਾਇਦ ਦੇਖਿਆ ਵੀ ਹੋਵੇ ਕਿਸੇ ਨੇ, ਪੰਜਾਬੀ ਸ਼ਕਤੀਮਾਨ ਦੀਆਂ ਵੀਡੀਓ ਕਾਫੀ ਚੱਲੀਆਂ ਸੀਗੀਆਂ ਪਿੱਛੇ Tik Tok 'ਤੇ। ਅਤੇ ਬਟ ਉਹ ਕੀ ਹੋਇਆ, ਮੇਰੇ ਚਾਰ ਪੰਜ ਅਕਾਊਂਟ ਨਾ ਇੱਕ ਮਹੀਨੇ ਦੇ ਵਿੱਚ ਪੰਜਾਹ ਪੰਜਾਹ ਹਜ਼ਾਰ ਫੋਲੋਵਰ 'ਤੇ ਫਰੀਜ਼ ਹੋ ਗਏ ਸੀਗੇ। ਅਤੇ ਉਸ ਤੋਂ ਬਾਅਦ ਮੇਰਾ ਮਤਲਬ ਦਿਲ ਨਹੀਂ ਕਰਿਆ Tik Tok ਵੀਡੀਓ ਬਣਾਉਣ ਨੂੰ। ਅਤੇ ਫਿਰ ਮੈਨੂੰ ਸੰਦੀਪ ਵੀਰੇ ਨੇ ਹੌਸਲਾ ਦਿੱਤਾ, ਕਹਿੰਦਾ ਵੀ ਕੋਈ ਗੱਲ ਨਹੀਂ, ਤੂੰ ਵਧੀਆ ਐਡੀਟਿੰਗ ਕਰਦਾ ਵਾ, ਵੀ ਆਪਾਂ ਕਿਉਂ ਨਾ ਇਕੱਠੇ ਹੋ ਕੇ ਕੰਮ ਕਰੀਏ।
ਤੇ ਫਿਰ ਅਸੀਂ ਇਕੱਠੇ ਹੋ ਕੇ ਜਿਹੜਾ ਇਹ ਕੰਮ ਕਰਨਾ ਸਟਾਰਟ ਕੀਤਾ ਤੇ ਹੁਣ ਪਿਛਲੇ ਪੰਦਰਾਂ ਵੀਹ ਦਿਨ ਤੋਂ ਜਿਹੜਾ ਰੈਗੂਲਰ ਕੰਮ ਕਰ ਰਹੇ ਹਾਂ ਤੇ ਉਹਦਾ ਰਿਜ਼ਲਟ ਆ ਜਿਹੜਾ ਅੱਜ ਸਾਰੀ ਦੁਨੀਆ ਦੇ ਸਾਹਮਣੇ ਹੀ ਆ ਜੀ।
ਲੋਕਡਾਊਨ ਦਾ ਪੂਰਾ ਫਾਇਦਾ ਉਠਾ ਰਹੇ ਹੋ?
ਲੋਕਡਾਊਨ ਦਾ ਫਾਇਦਾ ਵੀ ਕਹਿ ਸਕਦੇ ਹਾਂ ਜੀ ਤੇ ਆਪਣਾ ਮਨੋਰੰਜਨ ਤੇ ਜਿਹੜਾ ਸਾਰਿਆਂ ਦਾ ਮਨੋਰੰਜਨ ਹੋ ਰਿਹਾ ਜੀ।
ਤੁਹਾਡੇ ਨਾਲ ਬੱਚਾ Noor, ਕਾਫੀ ਵੀਡੀਓ ਦੇ ਵਿੱਚ ਤੁਸੀਂ ਉਹਨੂੰ ਦਿਖਾ ਰਹੇ ਹੋ, ਉਹਦੇ ਬਾਰੇ ਕੀ ਜਾਣਕਾਰੀ ਦਿਓਗੇ?
ਹਾਂਜੀ। ਹਾਂਜੀ ਹਾਂਜੀ। Noor ਜਿਹੜਾ ਜੀ, ਇਹਦੀ ਫੈਮਿਲੀ ਆ, ਤੁਸੀਂ ਦਿਖਾਈ ਦਿੱਤੀ ਆ, ਮਤਲਬ ਬਹੁਤ ਗਰੀਬ ਘਰੋਂ ਆ ਫੈਮਿਲੀ ਜਿਹੜੀ। ਇਹਦੇ ਨਾਲ ਪਾਪਾ ਵਾਗੇ ਉਹ ਦਿਹਾੜੀ ਕਰਦੇ ਆ, ਸਾਡੇ ਨਾਲ ਵੀ ਕਈ ਵਾਰੀ ਕੰਮ ਤੇ ਜਾਂਦੇ ਆ, ਅਸੀਂ ਵੀ ਰਾਜਗਿਰੀ ਦਾ ਕੰਮ ਕਰਦੇ ਆ ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਸੀਜ਼ਨ ਹੁੰਦਾ ਵਾ ਭੱਠੇ ਦਾ, ਫਿਰ ਉਹਦੇ ਤੇ ਕੰਮ ਕਰਦੇ ਆ। ਮਤਲਬ ਬਹੁਤ ਮੁਸ਼ਕਿਲ ਨਾਲ ਜਿਹੜਾ ਇਹਨਾਂ ਦੇ ਘਰ ਦਾ ਗੁਜ਼ਾਰਾ ਚੱਲਦਾ ਵਾ, ਪਰ ਇਹਨਾਂ ਦੇ ਫਾਦਰ ਸਾਹਿਬ ਆ ਜਿਹੜੇ, ਉਹ ਕਿਸੇ ਗੱਲੋਂ ਵੀ ਕਮੀ ਨਹੀਂ ਰਹਿਣ ਦਿੰਦੇ ਗੇ, ਖੁਦ ਔਖੇ ਹੋ ਕੇ ਇਹਨਾਂ ਬੱਚਿਆਂ ਦਾ ਜਿਹੜਾ ਵਾ ਉਹ ਸਰਕਲ ਆ ਉਹਨੂੰ ਵਧੀਆ ਢੰਗ ਨਾਲ ਚਲਾ ਰਹੇ ਆ ਜੀ।
ਮੈਂ ਜੀ ਪਲੱਸ ਟੂ ਕਰਕੇ ਫ੍ਰੀ ਸੀਗਾ ਜੀ ਘਰ 'ਚ, ਅਤੇ ਮੈਂ ਆਪਣੀ ਮੰਮੀ ਨੂੰ ਕਿਹਾ ਵੀ ਆਪਾਂ ਕੋਈ ਕੰਮ ਕਾਰ ਸਟਾਰਟ ਕਰੀਏ ਜੀ, ਅਤੇ ਮੰਮੀ ਨੇ ਕਿਹਾ ਵੀ ਆਪਾਂ ਕਰਿਆਨੇ ਦੀ ਕ- ਦੁਕਾਨ ਤਿਆਰ ਕਰਦੇ ਜੀ, ਅਤੇ ਉਹ ਛੇ ਮਹੀਨਿਆਂ ਦੇ ਵਿੱਚ ਅਸੀਂ ਤਿਆਰ ਕਰਕੇ ਅਤੇ ਆਪਾਂ ਕੰਮ ਸ਼ੁਰੂ ਕੀਤਾ ਜੀ। ਅਤੇ ਉਸ ਤੋਂ ਬਾਅਦ ਮੈਂ ਜਦੋਂ ਦੁਕਾਨ ਦੇ ਵਿੱਚ ਫ੍ਰੀ ਹੁੰਦਾ ਸੀਗਾ ਅਤੇ ਮੈਂ ਕਿਹਾ ਪਹਿਲਾਂ ਮੈਂ ਲੋਕਾਂ ਦੀਆਂ ਵੀਡੀਓ ਵੇਖਦਾ ਸੀ ਅਤੇ ਫਿਰ ਮੈਂ ਆਪਣੀਆਂ ਵੀ ਬਣਾਉਣੀਆਂ ਸਟਾਰਟ ਕੀਤੀਆਂ ਜੀ।
ਹੁਣ ਤੱਕ ਕਿੰਨੀਆਂ ਵੀਡੀਓ ਬਣਾ ਚੁੱਕੇ ਹੋ ਤੁਸੀਂ?
ਮੈਂ ਜੀ ਸਾਢੇ ਪੰਜ ਸੌ ਵੀਡੀਓ ਅਪਲੋਡ ਕਰਤੀ ਹੈ ਜੀ।
ਤੇ ਕਿੰਨੇ ਕੁ ਲਾਈਕ ਆ ਚੁੱਕੇ ਆ?
ਜੀ ਮੇਰੇ ਵੀਡੀਓ ਜਿੰਨੀਆਂ ਮੈਂ ਟੋਟਲ ਵੀਡੀਓ ਅਪਲੋਡ ਕੀਤੀਆਂ ਆਪਣੇ ਅਕਾਊਂਟ 'ਤੇ ਜੀ, ਉਹਨਾਂ ਨੂੰ ਟੋਟਲ ਲਾਈਕ ਜਿਹੜੇ ਬਾਈ ਮਿਲੀਅਨ ਤੇਈ ਮਿਲੀਅਨ ਹੋ ਗਈ।
ਤੇ ਆਉਣ ਵਾਲੇ ਫਿਊਚਰ ਦੇ ਵਿੱਚ ਕੀ ਤੁਹਾਡਾ ਕੋਈ?
ਅਸੀਂ ਸੋਚਿਆ ਵਾ ਜੀ ਹੁਣ ਮਿਹਨਤ ਕਰਕੇ ਜੀ ਕੈਮਰਾ ਲਿਆਵਾਂਗੇ, ਵਧੀਆ ਤੋਂ ਵਧੀਆ ਸਿੱਖਿਆਦਾਰ ਵੀਡੀਓ ਵੀ ਹੁਣ ਬਣਾਇਆ ਕਰਾਂਗੇ YouTube ਦੇ ਉੱਪਰ ਜੀ।
ਤੁਹਾਨੂੰ ਕੋਈ ਇਨਕਮ ਵੀ ਹੋ ਰਹੀ ਹੈ ਇਹਦੇ ਨਾਲ ਜੀ?
ਨਹੀਂ ਜੀ, ਕੋਈ ਇਨਕਮ ਨਹੀਂ।
ਇਨਕਮ ਕੋਈ ਨਹੀਂ ਹੈ।
ਹਾਂਜੀ, ਨਹੀਂ। ਅਤੇ ਜਿਨ੍ਹਾਂ ਦੇ ਹੁਣ ਮਤਲਬ ਵੀ ਦੋ ਲੱਖ ਫੋਲੋਵਰ ਹੋ ਜਾਂਦੇ ਨੇ, ਤਿੰਨ ਲੱਖ ਫੋਲੋਵਰ ਹੋ ਜਾਂਦੇ ਜੀ, ਅਤੇ ਉਹ ਆਪਣੇ ਅਕਾਊਂਟ ਦੇ ਉੱਪਰ ਪੇਡ ਪ੍ਰਮੋਸ਼ਨ ਲੈ ਕੇ ਦਿੰਦੇ ਵੀ ਕਿਸੇ ਚੀਜ਼ ਦੀ ਪ੍ਰਮੋਸ਼ਨ ਕਰਨਾ ਨਹੀਂ, ਪਰ ਅਸੀਂ ਉਹ ਲਿਖਿਆ ਨਹੀਂ ਆਪਣਾ, ਅਸੀਂ ਫ੍ਰੀ ਪ੍ਰਮੋਸ਼ਨ ਟੈਲੈਂਟ ਲਿਖਿਆ ਵੀ ਜਿਹੜਾ ਬੱਚਾ ਕੋਈ ਵਧੀਆ ਟੈਲੈਂਟ ਵਾਲਾ ਵਾ, ਉਹਨੇ ਅਸੀਂ ਫ੍ਰੀ ਪ੍ਰਮੋਸ਼ਨ ਕਰਾਂਗੇ ਜੀ ਆਪਣੀ ਅਕਾਊਂਟ 'ਤੇ।
ਤੁਹਾਡਾ ਨਾਲ ਹੁਣ ਤੁਸੀਂ ਇੱਕ ਬੱਚਾ ਲਿੱਤਾ Noor, Noor ਦੇ ਨਾਂ ਦੇ ਉੱਤੇ ਕਾਫੀ ਵੀਡੀਓਜ਼ ਆ ਰਹੀਆਂ ਨੇ, ਕਿੰਨੀ ਉਹਦੇ ਬਾਰੇ ਕੀ ਤੁਸੀਂ ਦੱਸੋਗੇ ਸਾਨੂੰ?
ਹਾਂਜੀ। ਹਾਂਜੀ ਹਾਂਜੀ। ਉਹ ਜੀ ਜਦੋਂ ਮੈਂ ਦੁਕਾਨ ਬਣਾਈ ਸੀਗੀ ਅਤੇ ਉਦੋਂ ਮੇਰੀ ਇਹਦੀ ਵੱਡੀ ਭੈਣ ਜਿਹੜੀ ਸਿਸਟਰ ਆਈ, ਉਹ ਮੇਰੇ ਕੋਲ ਵੀਡੀਓ ਬਣਾਉਣ ਲਈ ਆਉਂਦੀ ਸੀਗੀ ਅਤੇ ਨਾਲ ਇਹ ਵੀ ਆਉਂਦੀ ਸੀਗੀ, ਪਰ ਇਹਦੇ ਬਾਰੇ ਮੈਂ ਕਦੇ ਸੋਚਿਆ ਨਹੀਂ ਸੀਗਾ। ਅਤੇ ਇੱਕ ਦਿਨ ਇਹ ਵੱਡੀ ਭੈਣ ਇਹਦੀ ਸਿਸਟਰ ਜਿਹੜੀ ਉਹ ਨਹੀਂ ਆਈ ਦੁਕਾਨ 'ਤੇ ਵੀਡੀਓ ਬਣਾਉਣ ਵਾਸਤੇ, ਅਤੇ ਇਹਦੀ ਭੈਣ ਕਹਿੰਦੀ ਵੀ ਮੈਂ ਵੱਡੀ ਜਸ਼ਨ ਤਾਂ ਆਈ ਨਹੀਂ ਗੀ, ਵੀ ਅੱਜ ਮੈਂ ਬਣਾਉਂਗੀ ਵੀਡੀਓ ਤੁਹਾਡੇ ਨਾਲ। ਵੀ ਮੈਂ ਕਿਹਾ ਵੀ ਚਲ ਕੋਸ਼ਿਸ਼ ਕਰਦਾ ਵੀ ਬਣਾ ਕੇ ਵੇਖਣਾ, ਪਰ ਉਹ ਵੀਡੀਓ ਆਟੇ ਵਾਲੇ ਬਲਬ ਵਾਲੀ ਜਿਹੜੀ ਸੀਗੀ ਜੀ, ਉਹ ਮੈਂ ਵੀਡੀਓ ਅਪਲੋਡ ਕੀਤੀ ਸੀ ਇਹਦੇ ਨਾਲ ਜੀ, ਅਤੇ ਉਹ ਬਹੁਤ ਪਿਆਰ ਮਿਲਿਆ ਜੀ ਉਹਨੂੰ।
ਸੰਦੀਪ ਓਏ।
ਹਾਂ ਬਾਈ।
ਮੈਂ ਤੇਰੀ ਭਾਬੀ ਨੂੰ ਯਾਰ ਦਸਵੀਂ ਵੀ ਕਰਾਤੀ ਆ।
ਅੱਛਾ।
ਤੇ ਪਲੱਸ ਟੂ ਵੀ ਕਰਾਤੀ ਆ।
ਅੱਛਾ।
ਤੇ ਅੱਗੇ ਕੀ ਕਰਾਵਾਂ?
ਉਹ ਭਰਾਵਾ, ਉਹ ਦੂਜੀ ਕਰਾ, ਆਈਲਟਸ ਆਈਲਟਸ ਕਰਾ ਦੇ।
ਉਹ ਵੀ ਕਰਾਤੀ ਆ।
ਕਰਨਾ ਕੀ ਆ, ਚੰਗਾ ਜਿਹਾ ਮੁੰਡਾ ਲੱਭ ਕੇ ਵਿਆਹ ਕਰ ਦੇ।
Moga ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ, S M Z News.